ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਪ੍ਰਿੰਟ ਨਵੇਂ ਆਉਣਗੇ ਜੀ, ਡਿਜੀਟਲ ਪ੍ਰਿੰਟਿੰਗ ਹੋਊਗੀ, ਸਾਰੇ ਸੂਟ ਸਰਦਾਰੀ ਹੋਣਗੇ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੀ ਵੀਡੀਓ ਨੂੰ ਦੇਖਣ ਲਈ ਜੀ, ਸਾਡੇ ਚੈਨਲ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਵਾਲੇ ਸੂਟ ਆਪਾਂ ਜਿਹੜੇ ਦਿਖਾ ਰਹੇ ਹਾਂ ਜੀ, ਇਹ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਪਿਓਰ ਕਾਟਨ ਦੀ ਸ਼ਰਟ ਹੈ ਜੀ, ਨਾਲ ਪਿਓਰ ਕਾਟਨ ਦੀ ਬਾਟਮ ਹੈ ਜੀ। ਡਿਜੀਟਲ ਪ੍ਰਿੰਟਿੰਗ ਹੈ ਜੀ, ਸਾਰੇ ਪ੍ਰਿੰਟ ਨਵੇਂ ਆਉਣਗੇ ਜੀ। ਤੇ ਕੱਪੜੇ ਕੱਪੜਾ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੋਊਗਾ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਬਹੁਤ ਹੀ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਸੂਟ ਹੈ ਜੀ ਤੇ ਬਹੁਤ ਹੀ ਪ੍ਰਿੰਟਿੰਗ ਇਹਨਾਂ ਦੀ ਸੋਹਣੀ ਹੈ, ਸਾਰੀ ਨਵੀਂ ਪ੍ਰਿੰਟਿੰਗ ਆਊਗੀ ਜੀ। ਪ੍ਰਿੰਟਿੰਗ ਲੈਵਲ ਤੁਸੀਂ ਦੇਖ ਸਕਦੇ ਹੋ ਜੀ। ਕੋਈ ਵੀ ਪ੍ਰਿੰਟ ਤੁਹਾਨੂੰ ਪੁਰਾਣਾ ਨਹੀਂ ਮਿਲੂਗਾ, ਕੋਈ ਵੀ ਪ੍ਰਿੰਟ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਨਹੀਂ ਮਿਲੂਗਾ ਜੀ, ਜਿਹੜੇ ਪ੍ਰਿੰਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਬਹੁਤ ਹੀ ਹਾਈ ਕਲਾਸ ਦੇ ਪ੍ਰਿੰਟ ਹੈ ਜੀ ਸਾਰੇ। ਇਹ ਵਾਲੇ ਸੂਟ ਲੀਜੀ ਬੀਜੀ ਕਾਟਨ ਦੇ ਆਉਣਗੇ ਜੀ। ਨਾਲ ਬਹੁਤ ਸੋਹਣਾ ਇਹਨਾਂ ਦੇ ਦੁਪੱਟਾ ਆਊਗਾ ਜੀ, ਨਾਲ ਬਹੁਤ ਸੋਹਣੀ ਇਹਨਾਂ ਦੇ ਨਾਲ ਬਾਟਮ ਹੈ ਜੀ ਸ਼ੈਡੋ ਪ੍ਰਿੰਟ ਦੀ। ਤੇ ਤੁਸੀਂ ਪ੍ਰਿੰਟ ਇਹਨਾਂ ਦੇ ਚੈੱਕ ਕਰ ਸਕਦੇ ਹੋ ਜੀ, ਸਾਰੇ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਪ੍ਰਿੰਟ ਆਉਣਗੇ ਜੀ। ਤੇ ਦੁਪੱਟੇ ਇਹਨਾਂ ਦੇ ਪੂਰੇ ਖੁੱਲ੍ਹੇ ਡੁੱਲੇ, ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਡਿਜੀਟਲ ਪ੍ਰਿੰਟ ਆਊਗਾ ਜੀ ਸਾਰੇ ਸੂਟਾਂ ਦਾ, ਡਿਜੀਟਲ ਪ੍ਰਿੰਟ ਦੇ ਦੁਪੱਟੇ ਆਉਣਗੇ ਜੀ ਨਾਲ ਮਸਲੀਨ ਦੇ। ਬਹੁਤ ਹੀ ਸੋਹਣੇ ਸੂਟ ਹੈ ਜੀ। ਤੁਸੀਂ ਸੂਟ ਚੈੱਕ ਕਰਕੇ ਜਦੋਂ ਤੁਹਾਡੇ ਕੋਲੇ ਸੂਟ ਪਹੁੰਚੂਗਾ ਜੀ, ਤੁਹਾਨੂੰ ਉਦੋਂ ਪਤਾ ਲੱਗੂਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ, ਲੀਜੀ ਬੀਜੀ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਤੇ ਇਹਨਾਂ ਤੇ ਨੀਚੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਹੈ ਜੀ, ਸੱਤ ਸੌ ਨੱਬੇ ਰੁਪਏ ਦਾ ਇਹ ਸੂਟ ਹੈ। ਇਹ ਵਾਲੇ ਸੂਟ ਪਿਓਰ ਕਰੇਬ ਦੇ ਆਉਣਗੇ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਦੀ ਕਰੇਬ ਆਊਗੀ ਜੀ ਤੇ ਬਹੁਤ ਸੋਹਣਾ ਨਾਲ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ ਤੇ ਬਹੁਤ ਸੋਹਣੀ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਆਊਗੀ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ, ਸਾਰੇ ਡਿਜੀਟਲ ਪ੍ਰਿੰਟ ਹੈ ਜੀ। ਸ਼ਰਟ ਵੀ, ਬਾਟਮ ਵੀ ਜੀ। ਬਾਟਮ ਇਹਨਾਂ ਦੇ ਨਾਲ ਪਲੇਨ ਆਊਗੀ ਜੀ। ਬਹੁਤ ਸੋਹਣਾ ਇਹਨਾਂ ਦੇ ਨਾਲ ਦੁਪੱਟਾ ਹੈ ਜੀ। ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾ ਕੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਸੋਹਣੇ ਬਣਾ ਸਕਦੇ ਹੋ ਜੀ। ਤੁਸੀਂ ਜੇ ਸਾਡੇ ਤੋਂ ਵਰਕ ਕਰਵਾਉਣਾ ਤਾਂ ਸਾਡੇ ਨਾਲ ਤੁਸੀਂ ਸਾਡੇ ਤੋਂ ਕੋਈ ਵੀ ਵਰਕ ਕਰਵਾ ਸਕਦੇ ਹੋ ਜੀ। Hand work, machine work, paint work, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਸਾਨੂੰ ਸਾਡੇ WhatsApp number 'ਤੇ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋ ਜੀ ਤੇ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੇ ਸਟੱਫ 'ਤੇ ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਰਕੰਡੀ ਦੇ ਆਉਣਗੇ ਜੀ। ਬਹੁਤ ਸੋਹਣੀ ਆਰਕੰਡੀ ਦੀ ਸ਼ਰਟ ਹੋਊਗੀ ਜੀ, ਨਾਲ ਬਹੁਤ ਸੋਹਣੀ ਬਾਟਮ ਹੋਊਗੀ ਜੀ। ਤੇ ਸੱਤ ਸੌ ਪਚਾਨਵੇਂ ਰੁਪਏ ਦਾ ਇਹ ਸੂਟ ਹੈ ਜੀ। ਬਹੁਤ ਹੀ ਸਾਰੇ ਸੂਟ ਸੇਲ ਪ੍ਰਾਈਸ 'ਤੇ ਹੈ ਜੀ, ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.